ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਅਹਿਮ ਖਬਰ, ਅਹਿਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਜੇਕਰ ਤੁਸੀਂ ਵੀ ਮੋਮੋਸ ਤੇ ਸੋਇਆ ਚਾਂਪ ਖਾਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਇਸ ਖਬਰ ਨੂੰ ਮਿਸ ਨਾ ਕਰਿਓ, ਕਿਉਂਕਿ ਤੁਹਾਨੂੰ ਇਸ ਖਬਰ ਰਾਹੀਂ ਪਤਾ ਲੱਗੇਗਾ ਕਿ ਸੋਇਆ ਚਾਂਪ ਦੇ ਸੌਦਾਗਰ ਜਿਹੜੇ ਆ, ਜਿਹੜੀ ਮਾੜੀ ਕੁਆਲਿਟੀ ਦੀ ਸੋਇਆ ਚਾਂਪ ਦੇ ਸੌਦਾਗਰ ਨੇ, ਉਹ ਕਿਵੇਂ ਤੁਹਾਡੀ ਸਿਹਤ ਨਾਲ ਖਿਲਵਾੜ ਕਰਦੇ ਨੇ। ਦੱਸਿਆ ਜਾ ਰਿਹਾ ਕਿ mohali ਪੁਲਿਸ ਵੱਲੋਂ ਕਾਰਵਾਈ ਕਰਦਿਆਂ ਵੱਡਾ ਜ਼ਖੀਰਾ ਫੜਿਆ ਗਿਆ ਜੀ ਸੋਇਆ ਚਾਂਪ ਦਾ, ਜਿਸ ਦੀ ਬਦਬੂ ਤੋਂ ਹੀ ਸਾਰੀ ਸੱਚਾਈ ਜਿਹੜੀ ਹੈ ਉਹ ਸਾਹਮਣੇ ਆਉਂਦੀ। ਉਸ ਤੋਂ ਬਾਅਦ ਜਿਹੜੇ ਪ੍ਰਸ਼ਾਸਨ ਹੈ ਉਸ ਨੂੰ ਵੀ ਬੁਲਾਇਆ ਜਾਂਦਾ ਪੁਲਿਸ ਵੱਲੋਂ, ਔਰ ਜਦੋਂ ਪੈਕਿੰਗ ਚੈੱਕ ਕੀਤੀ ਜਾਂਦੀ ਹੈ ਤਾਂ ਕਹਿੰਦੇ ਕਿ ਕਹਿਣ ਨੂੰ ਸੋਇਆ ਚਾਂਪ ਪਰ ਅਸਲ 'ਚ ਨਿਕਲਿਆ ਸਸਤਾ ਤੇ ਗੰਦਾ ਮੈਦਾ। ਤੇ ਸਿਰਫ ਇੰਨਾ ਨਹੀਂ, ਪੈਕਿੰਗ ਤੇ ਲਿਖਿਆ ਗਿਆ ਸੀ ਵੈਜ ਚਾਂਪ, ਜਿਵੇਂ ਸਭ ਕੁਝ ਨਿਯਮਾਂ ਮੁਤਾਬਿਕ ਹੁੰਦਾ ਹੋਵੇ। ਹੁਣ ਸੈਂਪਲ ਭਰਿਆ ਜਾਵੇਗਾ ਤੇ ਉਸ ਤੋਂ ਬਾਅਦ ਜੇਕਰ ਇਹ ਗੱਲ ਸਾਬਤ ਹੁੰਦੀ ਹੈ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਤਾਂ ਸਖਤ ਕਾਨੂੰਨੀ ਕਾਰਵਾਈ ਵੀ ਹੋਵੇਗੀ। ਔਰ ਸਵਾਲ ਇਹ ਨੇ ਕਿ ਪਤਾ ਨਹੀਂ ਕਿੰਨੀਆਂ ਰੇਹੜੀਆਂ ਤੇ ਕਿੰਨੀਆਂ ਦੁਕਾਨਾਂ ਤੇ ਮਾਲ ਸਪਲਾਈ ਹੁੰਦਾ ਹੋਣਾ, ਕਿੰਨੇ ਰੈਸਟੋਰੈਂਟਾਂ ਤੇ ਮਾਲ ਸਪਲਾਈ ਹੁੰਦਾ ਹੋਣਾ। ਲੋਕਾਂ ਤੋਂ ਪੈਸੇ ਤਾਂ ਜਿਹੜੇ ਆ ਵੱਧ ਵਸੂਲੇ ਜਾਂਦੇ ਨੇ, ਪਰ ਗੁਣਵੱਤਾ ਜਿਹੜੀ ਹੈ ਉਹ ਘਟੀਆ ਦਿੱਤੀ ਜਾਂਦੀ ਹੈ। ਸਵਾਲ ਇਹ ਨਹੀਂ ਕਿ ਸੋਇਆ ਚਾਂਪ ਸੀ ਜਾਂ ਨਹੀਂ, ਸਵਾਲ ਇਹ ਹੈ ਕਿ ਲੋਕਾਂ ਦੀ ਸਿਹਤ ਨਾਲ ਵੱਡਾ ਧੋਖਾ ਹੈ। ਪੈਸੇ ਕਮਾਉਣ ਦੇ ਚੱਕਰ ਵਿੱਚ ਲੋਕਾਂ ਨੂੰ ਜਿਹੜਾ ਬਦਬੂਦਾਰ ਸਮਾਨ ਸੋਇਆ ਚਾਂਪ ਜਿਹੜੀ ਹੈ ਉਹ ਸਪਲਾਈ ਕੀਤੀ ਜਾਂਦੀ ਸੀ, ਔਰ ਜਦੋਂ ਪੱਕ ਜਾਂਦੀ ਹੈ ਸੋਇਆ ਚਾਂਪ ਫਿਰ ਤਾਂ ਨਹੀਂ ਪਤਾ ਲੱਗਦਾ ਕਿ ਪੁਰਾਣੀ ਸੀ ਜਾਂ ਨਵੀਂ ਸੀਗੀ। ਜਿਹੜੀ ਪੈਕਿੰਗ ਹੈ ਉਸ ਦੀ ਗੱਲ ਕਰ ਰਹੇ ਹਾਂ। ਸੋ ਇਹ ਕਾਰਵਾਈ ਹੋਈ ਹੈ ਔਰ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਸੈਂਪਲ ਜਿਹੜੇ ਆ ਉਹਦਾ ਕੀ ਰਿਜ਼ਲਟ ਆਉਂਦਾ। ਪਰ ਤੁਸੀਂ ਸੁਚੇਤ ਰਹੋ, ਤੁਸੀਂ ਕਿਸੇ ਵਿਸ਼ਵਾਸ ਵਾਲੇ ਵਿਅਕਤੀ ਦੇ ਹੀ ਰੈਸਟੋਰੈਂਟ ਤੇ ਦੁਕਾਨ ਤੋਂ ਸੋਇਆ ਚਾਂਪ ਖਾਓ ਤੇ ਘਰ ਲਿਆਓ। ਦੇਖਦੇ ਜੀ ਪੂਰੀ ਰਿਪੋਰਟ।
ਅ, ਮੈਂ doctor Amrit, district health officer Mohali ਜੀ।
ਠੀਕ ਹੈ, ਕੀ ਇਨਫੋਰਮੇਸ਼ਨ ਆਈ ਸਰ?
ਅ, ਮੈਨੂੰ ਪੁਲਿਸ ਤੋਂ ਮਾਰਨਿੰਗ 'ਚ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਇੱਕ ਗੱਡੀ ਰੋਕੀ ਹੈ ਜਿਸ ਦੇ ਵਿੱਚ ਅ, ਸੋਇਆ ਚਾਂਪ ਤੇ ਮੈਦਾ ਚਾਂਪ ਦੀ ਭਰੀ ਹੋਈ ਹੈ ਐਂਡ ਉਹਨਾਂ ਨੂੰ ਕੁਝ ਡਾਊਟਫੁਲ ਲੱਗਦਾ ਹੈ, ਤੇ ਇਸ ਕਰਕੇ ਮੈਂ ਮੌਕੇ ਤੇ ਆਪਦੇ ਜਿਹੜੇ ਸ- ਜਿਹੜੇ ਇੰਸਪੈਕਟਰ ਆਫੀਸਰ ਏਰੀਆ ਇੰਚਾਰਜ ਨੇ ਰਾਜਦੀਪ ਕੌਰ, ਉਹਨਾਂ ਨੂੰ ਭੇਜਤਾ and she is here and ਉਹ ਇੰਸਪੈਕਟ ਕਰ ਰਹੇ ਨੇ ਇਹਨੂੰ। ਡਿਟੇਲਸ ਐਜ਼ ਪਰ ਐਕਟ, ਹੁਣ ਜਿਹੜੇ ਫੂਡ ਸੇਫਟੀ ਐਕਟ ਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਕਿ ਐਂਡ ਸੈਂਪਲਿੰਗ ਕੀਤੀ ਜਾਏਗੀ। Legal sample will be sent to the lab and after that the action will be taken as per the results.
Sir, Licence ਹੈਗਾ ਸੀ ਇਹਨਾਂ ਕੋਲ?
ਲੈ ਸਾਰਾ ਕੁਝ ਚੈੱਕ ਕਰ ਰਹੇ ਹਾਂ ਜੀ, ਲਾਇਸੈਂਸ ਇਹਨਾਂ ਕੋਲੇ, ਹੁਣ ਡਿਟੇਲਸ ਚੈੱਕ ਕਰ ਰਹੇ ਹਾਂ ਤਾਂ।
ਪਰ ਇੱਕ ਦੇਖਿਆ ਜੀ, ਆਮ ਨਾ ਅਹ, ਜਿਹੜੇ ਮਾਰਕੀਟਾਂ ਦੇ ਵਿੱਚ ਸੋਇਆ ਚਾਪ ਕਹਿ ਕੇ ਵੇਚੀ ਜਾਂਦੇ ਹੈ, ਮੈਦਾ ਚਾਪ।
ਇਸ ਦੇ ਉੱਪਰ ਜਿਹੜਾ ਹੈਗਾ ਬਾਹਰ ਲੇਬਲ ਤੇ ਤਾਂ ਵੈਜ ਚਾਂਪ ਲਿਖਿਆ ਹੋਇਆ, ਤਾਂ ਇਸ ਤੇ ਵੈਜ ਚਾਂਪ ਲਿਖਿਆ ਹੋਇਆ, ਸੋਇਆ ਚਾਂਪ ਨਹੀਂ ਲਿਖਿਆ ਹੋਇਆ, but we'll go detail through it ਕਿ ਕਿਸੇ ਤੇ ਇਦਾਂ ਨਾ ਹੋਵੇ ਕਿ ਮਿਸ ਮਿਸਲੀਡਿੰਗ ਜਾਂ ਮਿਸਬ੍ਰਾਂਡਡ ਹੋਵੇ।
ਪਰ ਦੇਖਿਆ ਸਰ, ਗੱਡੀ ਦੇ ਵਿੱਚ ਜਿਵੇਂ ਗੰਦਗੀ ਦੇ ਵਿੱਚ ਕੋਈ ਪੈਰਾਂ ਦੇ ਵਿੱਚ ਰੱਖਿਆ ਹੋਇਆ, ਜਿੱਥੇ ਮਿੱਟੀ ਵਗੈਰਾ ਵੀ ਆ, ਔਰ ਓਪਨ ਹੀ ਓਪਨ ਲੈ ਕੇ ਜਾ ਰਿਹਾ ਕੋਈ।
ਹਾਂ, ਇਸ ਨੇ ਟੈਂਪ ਹਾਂ, ਇਸ ਇਸ ਚੀਜ਼ ਦਾ ਇਹਦੇ ਖਿਲਾਫ ਐਕਸ਼ਨ ਕਰ ਰਹੇ ਹਾਂ ਜੀ, ਇਹਦੇ ਖਿਲਾਫ ਐਕਸ਼ਨ ਕਰ ਰਹੇ ਹਾਂ। Will take action. ਇਹ ਜਿਹੜਾ ਟੈਂਪਰੇਚਰ ਮੇਨਟੇਨ ਨਹੀਂ ਖਰਾਬ ਹੋਏਗਾ, will discard it and will take the action regarding and will put it to the court for ਚਲਾਨੇ ਚਲਾਨ।
ਇਹ ਕੋਈ ਆਈਸ ਬਾਕਸ ਵਗੈਰਾ 'ਚ ਵੀ ਰੱਖਣਾ ਹੁੰਦਾ ਕਿਉਂਕਿ
ਹਾਂਜੀ, ਇਹਦਾ ਟੈਂਪਰੇਚਰ ਮੇਨਟੇਨ ਕਰਨਾ ਹੁੰਦਾ ਇਹਨਾਂ ਨੇ।
ਅ, ਅੱਜ ਮਾਨਯੋਗ ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਮਨਦੀਪ ਸਿੰਘ ਹੰਸ ਜੀ ਦੇ ਨਿਰਦੇਸ਼ ਦਿਸ਼ਾ ਨਿਰਦੇਸ਼ਾਂ ਉੱਤੇ ਅੱਜ ਆਪਰੇਸ਼ਨ ਸੀਲ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਜਿੰਨੇ ਵੀ ਚੰਡੀਗੜ੍ਹ ਸਾਈਡ ਤੋਂ ਜਾਂ ਬਾਰਡਰ ਸਾਈਡ ਤੋਂ ਜਿੱਧਰੋਂ ਵੀ ਕੋਈ ਗੱਡੀਆਂ ਆ ਰਹੀਆਂ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕੀ ਕੀ ਮਾਮਲਾ ਕੀ ਨਿਕਲਿਆ?
ਤੇ ਇਸ ਚੈਕਿੰਗ ਦੌਰਾਨ ਅਸੀਂ ਇਹ ਗੱਡੀ ਸਾਹਮਣੇ ਖੜੀ ਹੈ ਆਪਣੇ ਅ, ਗੱਡੀ ਸਵਿਫਟ ਗੱਡੀ ਹੈ, ਇਹਦੇ ਵਿੱਚ ਕੁਝ ਫੂਡ ਆਈਟਮ ਸੀਗੇ ਜੋ ਕਿ ਸੋਇਆ ਚਾਪ ਜਾਂ ਮੈਦਾ ਚਾਪ ਦੱਸ ਰਹੇ ਹੈ, ਬਟ ਇਹ ਬਹੁਤ ਪੁਰਾਣਾ ਅ, ਸਮਾਨ ਸੀਗਾ ਤੇ ਸਮੈਲ ਦੇ ਰਿਹਾ ਸੀ ਪੂਰਾ। ਤੇ ਉਸ ਰਿਗਾਰਡਿੰਗ ਅਸੀਂ ਫਿਰ ਫੂਡ ਇੰਸਪੈਕਟਰ ਮੈਡਮ ਨੂੰ ਬੁਲਾਇਆ ਇੱਥੇ ਤੇ ਉਹ ਕਾਰਵਾਈ ਕਰ ਰਹੇ ਹੈ, ਚੈੱਕ ਕਰਕੇ ਆਪਣੀ ਜਿਹੜੀ ਬਣਦੀ ਉਹਨਾਂ ਦੀ ਹੈਗੀ ਹੈ।
ਅ, ਮੈਂ doctor Amrit, district health officer Mohali ਜੀ।
ਠੀਕ ਹੈ, ਕੀ ਇਨਫੋਰਮੇਸ਼ਨ ਆਈ ਸਰ?
ਆ ਮੈਨੂੰ ਪੁਲਿਸ ਤੋਂ ਮਾਰਨਿੰਗ 'ਚ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਇੱਕ ਗੱਡੀ ਰੋਕੀ ਹੈ ਜਿਸ ਦੇ ਵਿੱਚ ਅ, ਸੋਇਆ ਚਾਂਪ ਤੇ ਮੈਦਾ ਚਾਂਪ ਦੀ ਭਰੀ ਵੀ ਹੈ ਐਂਡ ਉਹਨਾਂ ਨੂੰ ਕੁਝ ਡਾਊਟਫੁਲ ਲੱਗਦਾ ਹੈ ਤੇ ਇਸ ਕਰਕੇ ਮੈਂ ਮੌਕੇ ਤੇ ਆਪਦੇ ਜਿਹੜੇ ਸ- ਜਿਹੜੇ ਇੰਸਪੈਕਟਰ ਆਫੀਸਰ ਏਰੀਆ ਇੰਚਾਰਜ ਨੇ ਰਾਜਦੀਪ ਕੌਰ, ਉਹਨਾਂ ਨੂੰ ਭੇਜਤਾ and she is here and ਉਹ ਇੰਸਪੈਕਟ ਕਰ ਰਹੇ ਨੇ ਇਹਨੂੰ। ਡਿਟੇਲਸ ਐਜ਼ ਪਰ ਐਕਟ, ਹੁਣ ਜਿਹੜੇ ਫੂਡ ਸੇਫਟੀ ਐਕਟ ਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਕਿ ਐਂਡ ਸੈਂਪਲਿੰਗ ਕੀਤੀ ਜਾਏਗੀ। Legal sample will be sent to the lab and after that the action will be taken as per the results.
Sir, Licence ਹੈਗਾ ਸੀ ਇਹਨਾਂ ਕੋਲ?
ਲੈ ਸਾਰਾ ਕੁਝ ਚੈੱਕ ਕਰ ਰਹੇ ਹਾਂ ਜੀ, ਲਾਇਸੈਂਸ ਇਹਨਾਂ ਕੋਲੇ, ਹੁਣ ਡਿਟੇਲਸ ਚੈੱਕ ਕਰ ਰਹੇ ਹਾਂ ਤਾਂ।
ਪਰ ਇੱਕ ਦੇਖਿਆ ਜੀ, ਆਮ ਨਾ ਅਹ ਜਿਹੜੇ ਮਾਰਕੀਟਾਂ ਦੇ ਵਿੱਚ ਸੋਇਆ ਚਾਪ ਕਹਿ ਕੇ ਵੇਚੀ ਜਾਂਦੇ ਹੈ, ਮੈਦਾ ਚਾਪ।
ਇਸ ਦੇ ਉੱਪਰ ਜਿਹੜਾ ਹੈਗਾ ਬਾਹਰ ਲੇਬਲ ਤੇ ਤਾਂ ਵੈਜ ਚਾਂਪ ਲਿਖਿਆ ਹੋਇਆ, ਤਾਂ ਇਸ ਤੇ ਵੈਜ ਚਾਂਪ ਲਿਖਿਆ ਹੋਇਆ, ਸੋਇਆ ਚਾਂਪ ਨਹੀਂ ਲਿਖਿਆ ਹੋਇਆ, but we'll go detail through it ਕਿ ਕਿਸੇ ਤੇ ਇਦਾਂ ਨਾ ਹੋਵੇ ਕਿ ਮਿਸ ਮਿਸਲੀਡਿੰਗ ਜਾਂ ਮਿਸਬ੍ਰਾਂਡਡ ਹੋਵੇ।
ਪਰ ਦੇਖਿਆ ਸਰ, ਗੱਡੀ ਦੇ ਵਿੱਚ ਜਿਵੇਂ ਗੰਦਗੀ ਦੇ ਵਿੱਚ ਕੋਈ ਪੈਰਾਂ ਦੇ ਵਿੱਚ ਰੱਖਿਆ ਹੋਇਆ, ਜਿੱਥੇ ਮਿੱਟੀ ਵਗੈਰਾ ਵੀ ਆ, ਔਰ ਓਪਨ ਹੀ ਓਪਨ ਲੈ ਕੇ ਜਾ ਰਿਹਾ ਕੋਈ।
ਹਾਂ, ਇਸ ਨੇ ਟੈਂਪ ਹਾਂ, ਇਸ ਇਸ ਚੀਜ਼ ਦਾ ਇਹਦੇ ਖਿਲਾਫ ਐਕਸ਼ਨ ਕਰ ਰਹੇ ਹਾਂ ਜੀ, ਇਹਦੇ ਖਿਲਾਫ ਐਕਸ਼ਨ ਕਰ ਰਹੇ ਹਾਂ। Will take action. ਇਹ ਜਿਹੜਾ ਟੈਂਪਰੇਚਰ ਮੇਨਟੇਨ ਨਹੀਂ ਖਰਾਬ ਹੋਏਗਾ, will discard it and will take the action regarding and will put it to the court for ਚਲਾਨੇ ਚਲਾਨ।
ਇਹ ਕੋਈ ਆਈਸ ਬਾਕਸ ਵਗੈਰਾ 'ਚ ਵੀ ਰੱਖਣਾ ਹੁੰਦਾ ਕਿਉਂਕਿ
ਹਾਂਜੀ, ਇਹਦਾ ਟੈਂਪਰੇਚਰ ਮੇਨਟੇਨ ਕਰਨਾ ਹੁੰਦਾ ਇਹਨਾਂ ਨੇ।
ਅ, ਅੱਜ ਮਾਨਯੋਗ ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਮਨਦੀਪ ਸਿੰਘ ਹੰਸ ਜੀ ਦੇ ਨਿਰਦੇਸ਼ ਦਿਸ਼ਾ ਨਿਰਦੇਸ਼ਾਂ ਉੱਤੇ ਅੱਜ ਆਪਰੇਸ਼ਨ ਸੀਲ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਜਿੰਨੇ ਵੀ ਚੰਡੀਗੜ੍ਹ ਸਾਈਡ ਤੋਂ ਜਾਂ ਬਾਰਡਰ ਸਾਈਡ ਤੋਂ ਜਿੱਧਰੋਂ ਵੀ ਕੋਈ ਗੱਡੀਆਂ ਆ ਰਹੀਆਂ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕੀ ਕੀ ਮਾਮਲਾ ਕੀ ਨਿਕਲਿਆ?
ਤੇ ਇਸ ਚੈਕਿੰਗ ਦੌਰਾਨ ਅਸੀਂ ਇਹ ਗੱਡੀ ਸਾਹਮਣੇ ਖੜੀ ਹੈ ਆਪਣੇ ਅ, ਗੱਡੀ ਸਵਿਫਟ ਗੱਡੀ ਹੈ, ਇਹਦੇ ਵਿੱਚ ਕੁਝ ਫੂਡ ਆਈਟਮ ਸੀਗੇ ਜੋ ਕਿ ਸੋਇਆ ਚਾਪ ਜਾਂ ਮੈਦਾ ਚਾਪ ਦੱਸ ਰਹੇ ਹੈ, ਬਟ ਇਹ ਬਹੁਤ ਪੁਰਾਣਾ ਅ, ਸਮਾਨ ਸੀਗਾ ਤੇ ਸਮੈਲ ਦੇ ਰਿਹਾ ਸੀ ਪੂਰਾ। ਤੇ ਉਸ ਰਿਗਾਰਡਿੰਗ ਅਸੀਂ ਫਿਰ ਫੂਡ ਇੰਸਪੈਕਟਰ ਮੈਡਮ ਨੂੰ ਬੁਲਾਇਆ ਇੱਥੇ ਤੇ ਉਹ ਕਾਰਵਾਈ ਕਰ ਰਹੇ ਹੈ, ਚੈੱਕ ਕਰਕੇ ਆਪਣੀ ਜਿਹੜੀ ਬਣਦੀ ਉਹਨਾਂ ਦੀ ਹੈਗੀ ਹੈ।